ਹਾਂਜੀ, ਸ਼ਬਦ ਭੇਦ ਦੇ ਵਿੱਚ ਹੁਣ ਸਾਡੇ ਜਿਹੜੇ ਦੋ ਹਿੱਸੇ ਰਹਿ ਗਏ ਆ, ਇੱਕ ਯੋਜਕ, ਇੱਕ ਰਹਿ ਗਿਆ ਵਿਸਮਕ। ਜਿਵੇਂ ਕਿ ਅਸੀਂ ਪਹਿਲਾਂ ਸ਼ਬਦ ਭੇਦ ਦੇ ਵਿੱਚ ਕਰ ਚੁੱਕੇ ਹਾਂ ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ। ਹੁਣ ਆਪਾਂ ਕਰ ਰਹੇ ਹਾਂ ਯੋਜਕ ਤੇ ਵਿਸਮਕ। ਹੁਣ ਯੋਜਕ ਕੀ ਨੇ, ਸਮਾਨ ਯੋਜਕ ਕੀ ਨੇ? ਜਿਹੜੇ ਸ਼ਬਦ ਸਮਾਨ ਜਾਂ ਬਰਾਬਰ ਦੇ ਸ਼ਬਦਾਂ ਜਾਂ ਵਾਕਾਂ ਨੂੰ ਜੋੜਨ। ਜਿਹੜੇ ਸ਼ਬਦ ਸਮਾਨ ਜਾਂ ਬਰਾਬਰ ਦੇ ਸ਼ਬਦਾਂ ਜਾਂ ਵਾਕਾਂ ਨੂੰ ਜੋੜਨ। ਸਮਾਨ ਸ਼ਬਦ ਜਿਵੇਂ ਰਾਮ ਆ ਗਿਆ, ਸ਼ਾਮ ਆ ਗਿਆ, ਇਹ ਇਹਦੇ ਨਾਲ ਦੇਖੋ ਰਾਮ ਅਤੇ ਸ਼ਾਮ ਦਾ ਕੱਦ ਇੱਕੋ ਜਿਹਾ ਹੈ, ਸਮਾਨ ਸ਼ਬਦ ਨੇ ਤੇ ਆਪਾਂ ਜੋੜਿਆ ਕਿਹਦੇ ਨਾਲ ਆ? ਅਤੇ ਨਾਲ। ਹੁਣ ਆ ਜਾਂਦਾ ਚਾਹ ਵੀ ਪੀਓ ਰੋਟੀ ਵੀ ਖਾਓ। ਹੁਣ ਆਪਾਂ ਵਾਕ ਨੂੰ ਕਿਹਦੇ ਨਾਲ ਜੋੜ ਰਹੇ ਹਾਂ? ਤੇ ਨਾਲ। ਚਾਹ ਵੀ ਪੀਓ ਤੇ ਰੋਟੀ ਵੀ ਖਾਓ। ਇਸ ਤੋਂ ਬਾਅਦ ਆ ਜਾਂਦਾ ਸਾਡੇ ਕੋਲੇ ਅਧੀਨ ਯੋਜਕ। ਜਿਹੜੇ ਸ਼ਬਦ ਇੱਕ ਪ੍ਰਧਾਨ ਉਪਵਾਕ ਨੂੰ ਅਧੀਨ ਉਪਵਾਕ ਨਾਲ ਜੋੜਨ। ਜਿਹੜੇ ਸ਼ਬਦ ਇੱਕ ਪ੍ਰਧਾਨ ਉਪਵਾਕ ਨੂੰ ਅਧੀਨ ਉਪਵਾਕ ਨਾਲ ਜੋੜਨ। ਜਿਵੇਂ ਭਾਵੇਂ ਉਹ ਗਰੀਬ ਹੈ ਫਿਰ ਵੀ ਇਮਾਨਦਾਰ ਹੈ। ਜਿਹੜੇ ਸ਼ਬਦ ਇੱਕ ਪ੍ਰਧਾਨ ਉਪਵਾਕ ਨੂੰ ਅਧੀਨ ਉਪਵਾਕ ਨਾਲ ਜੋੜਨ। ਭਾਵੇਂ ਉਹ ਗਰੀਬ ਹੈ ਫਿਰ ਵੀ ਇਮਾਨਦਾਰ ਹੈ। ਦੂਸਰਾ, ਮੈਂ ਜਾਣਦਾ ਹਾਂ ਕਿ ਤੂੰ ਕਿੰਨੇ ਕੁ ਪਾਣੀ ਵਿੱਚ ਹੈ। ਫਿਰ ਇਹਦੇ ਅਧੀਨ ਦੀ ਪਰਿਭਾਸ਼ਾ ਸਮਝੋ। ਜਿਹੜੇ ਸ਼ਬਦ ਇੱਕ ਪ੍ਰਧਾਨ ਉਪਵਾਕ ਨੂੰ ਅਧੀਨ ਉਪਵਾਕ ਨਾਲ ਜੋੜਨ। ਮੈਂ ਜਾਣਦਾ ਹਾਂ, ਕੀ ਜਾਣਦਾ ਵਾਂ? ਕਿ ਤੂੰ ਕਿੰਨੇ ਕੁ ਪਾਣੀ ਵਿੱਚ ਹੈ। ਉਹਦੇ ਅਧੀਨ ਹੋ ਗਿਆ ਨਾ ਉਪਵਾਕ। ਵਾਕ ਦੇ ਦੋ ਹਿੱਸੇ ਹੋ ਗਏ ਨਾ, ਇੱਕ ਪ੍ਰਧਾਨ ਉਪਵਾਕ ਬਣ ਗਿਆ, ਇੱਕ ਅਧੀਨ ਉਪਵਾਕ ਬਣ ਗਿਆ। ਠੀਕ ਹੈ, ਇਹ ਹੋ ਗਿਆ ਅਧੀਨ ਯੋਜਕ। ਤੇ ਸਮਾਨ ਯੋਜਕ ਕੀ ਹੋਇਆ? ਵੀ ਜਿਹੜੇ ਸ਼ਬਦ ਸਮਾਨ ਜਾਂ ਬਰਾਬਰ ਦੇ ਸ਼ਬਦਾਂ ਨੂੰ ਜਾਂ ਬਰਾਬਰ ਦੇ ਵਾਕਾਂ ਨੂੰ ਜੋੜਦੇ ਨੇ। ਹੁਣ ਬਰਾਬਰ ਦੇ ਵਾਕ ਕੀ ਆ? ਦੋ ਵਾਕ ਨੇ, ਚਾਹ ਵੀ ਪੀਓ ਰੋਟੀ ਵੀ ਖਾਓ। ਹੁਣ ਜਦੋਂ ਇਹਨੂੰ ਜੋੜ ਦੇਣਾ ਤੇ ਨਾਲ ਤਾਂ ਬਣ ਗਿਆ ਸਮਾਨ ਯੋਜਕ। ਰਾਮ ਦਾ ਕੱਦ ਸ਼ਾਮ ਦਾ ਕੱਦ ਇੱਕੋ ਜਿਹਾ ਹੈ, ਤਾਂ ਆਪਾਂ ਰਾਮ ਅਤੇ ਸ਼ਾਮ ਦਾ ਕੱਦ ਅਤੇ ਨਾਲ ਸਮਾਨ ਯੋਜਕ ਜੋੜ ਦਿੱਤਾ। ਹਾਂਜੀ, ਇਸੇ ਤਰੀਕੇ ਨਾਲ ਹੁਣ ਸਾਡੇ ਕੋਲੇ ਅੱਠਵੇਂ ਨੰਬਰ 'ਤੇ ਵਿਸਮਕ ਆਉਂਦਾ।
ਇਹਦੇ ਵਿੱਚ ਆਪਾਂ ਦੋ ਚੱਕੇ ਨੇ, ਇੱਕ ਤਾਂ ਸਤਿਕਾਰਵਾਚਕ ਚੱਕ ਲਿਆ ਵਿਸਮਕ, ਇੱਕ ਚੱਕਿਆ ਸੀ ਫਟਕਾਰਵਾਚਕ ਵਿਸਮਕ। ਸਤਿਕਾਰ ਦਾ ਮਤਲਬ ਨਾਮ ਤੋਂ ਹੀ ਪਤਾ ਲੱਗ ਗਿਆ ਆਪਾਂ ਨੂੰ ਨਾ, ਜਿਹੜੇ ਜਿਹਦੇ ਵਿੱਚ ਆਪਾਂ ਸਤਿਕਾਰ ਦਿੰਦੇ ਹਾਂ, ਕਿਸੇ ਨੂੰ ਇੱਜ਼ਤ ਮਾਣ ਦਿੰਦੇ ਹਾਂ, ਹੈ ਨਾ। ਧੰਨ ਭਾਗ, ਜੀ ਆਇਆਂ ਨੂੰ, ਆਓ ਜੀ, ਬੜੀ ਖੁਸ਼ੀ ਦੀ ਗੱਲ ਆ। ਅਤੇ ਫਟਕਾਰਵਾਚਕ 'ਚ ਕੀ ਕਹਿੰਦੇ ਹਾਂ ਆਪਾਂ? ਕਿਸੇ ਨੂੰ ਕਿਸੇ ਦੀ ਗੱਲ ਦੇ ਉੱਤੇ ਆਪਾਂ ਲਾਹਨਤਾਂ ਪਾਉਂਦੇ ਹਾਂ, ਹੈ ਨਾ, ਫਟਕਾਰ ਪਾਉਂਦੇ ਹਾਂ। ਜਿਵੇਂ ਫਿੱਟੇ ਮੂੰਹ, ਦੁਰ ਫਿੱਟੇ ਮੂੰਹ, ਠੀਕ ਹੈ ਨਾ, ਲੱਖ ਲਾਹਨਤ, ਠੀਕ ਆ। ਇਹ ਜਿਹੜੇ ਇਹੋ ਜਿਹੇ ਸ਼ਬਦ ਨੇ, ਉਹ ਹੋ ਜਾਂਦੇ ਨੇ ਫਟਕਾਰਵਾਚਕ। ਅਤੇ ਇਹ ਤੁਸੀਂ ਹੁਣ ਸ਼ਬਦ ਭੇਦ ਦੇ ਵਿੱਚ ਆਪਾਂ ਅੱਠ ਦੇ ਅੱਠ ਸ਼ਬਦ ਭੇਦ ਜਿਹੜੇ ਆ, ਉਹਨਾਂ ਦੀਆਂ ਪਰਿਭਾਸ਼ਾ, ਪਹਿਲਾਂ ਤਾਂ ਉਹਨਾਂ ਦੇ ਆਪਾਂ ਜਿਹੜੇ ਅੱਠ ਸ਼ਬਦ ਭੇਦ ਨੇ ਉਹਨਾਂ ਦੀਆਂ ਪਰਿਭਾਸ਼ਾ ਉਦਾਹਰਨਾਂ ਸਹਿਤ ਕਰ ਲਈਆਂ। ਉਹਦੇ ਨਾਲ ਸਾਡੇ ਕੋਲੇ ਪ੍ਰਸ਼ਨ ਦਾ ਭਾਗ ਊੜਾ ਹੱਲ ਹੋ ਗਿਆ, ਠੀਕ ਆ। ਇਸ ਤੋਂ ਬਾਅਦ ਆੜਾ ਭਾਗ ਦੇ ਵਿੱਚ ਆਪਾਂ ਹੁਣ ਕੋਈ ਦੋ ਦੋ ਕਿਸਮਾਂ ਲੈ ਲਈਆਂ, ਉਹਨਾਂ ਨੂੰ ਵੀ ਆਪਾਂ ਉਹਨਾਂ ਦੀ ਪਰਿਭਾਸ਼ਾ ਉਦਾਹਰਨਾਂ ਸਹਿਤ ਲੈ ਲਈ, ਠੀਕ ਆ। ਹੁਣ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਯਾਦ ਕਰੋ, ਮੂੰਹ ਜ਼ਬਾਨੀ ਆਪਣੀ ਕਾਪੀ 'ਤੇ ਲਿਖੋ।